ਮੇਰੀ ਬਹੁਤ ਹੈਲਪ ਕਰਦੇ ਆ, ਮਦਦ ਕਰਦੇ ਆ ਜੀ, ਤੇ ਮੇਰੇ ਚੈਨਲ ਨੂੰ ਸਪੋਰਟ ਵੀ ਦਿੰਦੇ ਆ। ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਭੈਣ ਭਰਾਵਾਂ ਦਾ ਸਾਰਿਆਂ ਦਾ ਸਵਾਗਤ ਹੈ ਜੀ, ਜਿਹੜੇ ਆਪਣੀ ਵੀਡੀਓ ਦੇਖ ਰਹੇ ਨੇ। ਤੇ ਅੱਜ ਆਪਾਂ ਇਹ ਚੀਜ਼ ਸੋਚਣੀ ਹੈ ਬਈ ਸੋ ਸੌਰੀ ਸੋਚਣੀ ਕਹਿ ਗਿਆ। ਅੱਜ ਅੱਜ ਸੀ, ਕੱਲ੍ਹ ਪਰਸੋਂ ਸੀਗਾ, ਪਰਸੋਂ ਦੀ ਗੱਲ ਹੈ ਇਹ। ਤੇ ਸਾਡਾ ਜਿਹੜਾ ਪੁਰਾਣਾ ਮੋਬਾਈਲ ਸੀ ਉਹ ਖੜ੍ਹ ਚੁੱਕਿਆ ਤੇ ਕਰਮਜੀਤ ਹੁਣ ਨਵਾਂ ਫੋਨ ਲੈ ਕੇ ਆਈ ਆ, ਉਹ ਤੁਹਾਨੂੰ ਦਿਖਾਉਣਗੇ। ਠੀਕ ਹੈ ਜੀ, ਉਹ ਕਿਸ਼ਤਾਂ 'ਤੇ ਲੈ ਕੇ ਆਈ ਵਿਚਾਰੀ। ਉਹਦੇ ਭਾਈ ਫੋਨ ਨੂੰ ਤੁਸੀਂ ਵੇਖ ਕੇ ਸਾਰੇ ਵਧਾਈਆਂ ਦਿਓ, ਉਹਦਾ ਹੋਰ ਵੀ ਮਨ ਖੁਸ਼ ਹੋ ਜਾਵੇ। ਖੁਸ਼ ਹੋ ਕੇ ਹੋ ਸਕਦਾ ਵੀ ਉਹ ਤੁਹਾਨੂੰ ਕੋਈ ਸਰਪ੍ਰਾਈਜ਼ ਦੇ ਦੇਵੇ, ਹੈ ਨਾ, ਵਧਾਈ ਦਾ। ਤੇ ਜੋ ਵੀ ਮਾੜੇ ਬੰਦੇ ਨੂੰ ਕੋਈ ਚੀਜ਼ ਆਉਂਦੀ ਹੈ ਨਾ, ਚਾਹੇ ਮਹਿੰਗੀ ਹੈ ਚਾਹੇ ਸਸਤੀ ਹੈ, ਤੇ ਜਦੋਂ ਉਹਦੇ ਕੋਲੇ ਆ ਜਾਂਦੀ ਹੈ ਉਹਦੇ ਵੀ ਮਨ ਨੂੰ ਖੁਸ਼ੀ ਹੁੰਦੀ ਹੈ, ਯਾਰ ਮੈਂ ਵੀ ਭੈਣ ਭਰਾਵਾਂ ਦੇ ਸੰਗ ਰਲ ਗਿਆ ਤੇ ਮੈਨੂੰ ਵੀ ਅੱਜ ਅਹਿਸਾਸ ਹੋਇਆ ਯਾਰ ਮੈਂ ਅੱਜ ਚੀਜ਼ ਖਰੀਦੀ ਹੈ ਨਾ, ਤੇ ਬਹੁਤ ਆਪਦੇ ਮਨ ਨੂੰ ਸਕੂਨ ਮਿਲਿਆ, ਬਹੁਤ ਬੜਾ ਚਾਅ ਹੋਇਆ, ਹੈ ਨਾ। ਤੇ ਸੋ ਇਸ ਤਰ੍ਹਾਂ ਕਰਕੇ ਸਾਰੇ ਭੈਣ ਭਰਾ ਭਾਈ ਉਹਨੂੰ ਤੁਸੀਂ ਜ਼ਰੂਰ ਉਹਦਾ ਮੋਬਾਇਲ ਵੀ ਪਸੰਦ ਕਰਨਾ, ਉਹਨੂੰ ਵਧਾਈਆਂ ਵੀ ਦੇਣੀਆਂ। ਬਸ ਉਹ ਚੰਦ ਮਿੰਟਾਂ ਤੱਕ ਤੁਹਾਡੇ ਕੋਲੇ ਫੋਨ ਲੈ ਕੇ ਪਹੁੰਚ ਜਾਣਗੇ। ਤੇ ਫੋਨ ਬਹੁਤ ਵਧੀਆ ਓਪੋ ਕੰਪਨੀ ਦਾ। ਦੱਸਿਓ ਵੀ ਨਾਲੇ ਤੁਸੀਂ ਕਿੰਨੀ ਕੁ ਕੀਮਤ ਦਾ ਕਮੈਂਟ ਕਰਕੇ। ਆਹ ਬਹੁਤ ਵਧੀਆ ਬਣਿਆ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਸਾਰਿਆਂ ਨੇ ਵਧੀਆ ਠੀਕ ਠਾਕ ਹੋਵੋਗੇ।
ਆਹ ਮੋਬਾਇਲ ਲਿਆਈ ਹੈ ਜੀ ਕਰਮਜੀਤ ਕੌਰ ਕਿਸ਼ਤਾਂ ਤੇ। ਦੱਸੋ ਵੀ ਕਰਮਜੀਤ ਕੌਰ ਕੀ ਕੀ ਇਹਦਾ ਕੀਤਾ, ਕੀ ਕੀ ਤੁਸੀਂ ਕਿਹਾ। ਮੈਂ ਤਾਂ ਹੁਣ ਬਾਹਰ ਖੜਾ ਸੀ ਨਾ, ਇਹ ਅੰਦਰ ਚਲੇ ਗਏ ਸੀ ਤੇ ਇਹਨਾਂ ਨੂੰ ਪਤਾ ਵੀ ਕਿਵੇਂ ਇਹਨਾਂ ਦੀ ਗੱਲਬਾਤ ਹੋਈ ਹੈ।
ਹਜ਼ਾਰ ਰੁਪਈਆ ਕਿਸ਼ਤ ਆ ਮਹੀਨੇ ਦੀ, ਤੇ ਮਹੀਨੇ ਬਾਅਦ ਹਜ਼ਾਰ ਰੁਪਈਆ ਭਰਨਾ ਵਾ, ਤੇ ਵੈਸੇ ਦਸ ਹਜ਼ਾਰ ਦਾ ਦਸਾਂ ਮਹੀਨਿਆਂ 'ਚ ਕਿਸ਼ਤਾਂ ਲੈਣਗੀਆਂ। ਚਲੋ ਕੋਈ ਗੱਲ ਨਹੀਂ, ਕਿਸ਼ਤਾਂ ਲੈ ਹੀ ਜਾਣੀਆਂ ਹੈ ਨਾ, ਹੌਲੀ ਹੌਲੀ ਚੀਜ਼ ਬਣ ਗਈ। ਪਹਿਲਾਂ ਵਾਲਾ ਫੋਨ ਮੇਰਾ ਜਮਾਂ ਹੀ ਖੜ੍ਹ ਖੜ੍ਹ ਗਿਆ ਸੀ, ਇਸ ਕਰਕੇ ਲੈਣਾ ਪਿਆ, ਮਜਬੂਰੀ ਬਣ ਗਈ। ਬਲੌਗ ਨਹੀਂ ਆ ਰਹੇ ਸੀ, ਇਸ ਕਰਕੇ ਲੇਟ ਲੇਟ ਆ ਰਹੇ।
ਕਈ ਵਾਰੀ ਨਾ ਉਹ ਐਡਿਟ ਨਹੀਂ ਹੁੰਦਾ ਸੀਗਾ, ਜੇ ਐਡਿਟ ਹੋ ਜਾਂਦਾ ਸੀ ਤਾਂ ਵੀਡੀਓ ਚੜ੍ਹਦੀ ਨਹੀਂ ਸੀ ਤੇ ਇੱਕ ਉਹਦੇ 'ਚ ਆਵਾਜ਼ ਬਹੁਤ ਘੱਟ ਆਉਂਦੀ ਸੀ। ਕਈ ਵਾਰੀ ਕਈਆਂ ਭੈਣਾਂ ਦਾ ਫੋਨ ਨਾ ਆਇਆ ਸੀਗਾ ਬਾਹਰੋਂ ਤੇ ਉਹਨਾਂ ਦੀ ਆਵਾਜ਼ ਕਲੀਅਰ ਨਹੀਂ ਸੀ ਆਉਂਦੀ। ਫਿਰ ਮੈਂ ਅਸੀਂ ਵਿਚਾਰ ਬਣਾਈ, ਇਹ ਮੈਨੂੰ ਆਂਹਦੀ ਵੀ ਆਪਾਂ ਹਜੇ ਨਾ ਲਈਏ ਤੇ ਵੀ ਥੋੜ੍ਹਾ ਜਿਹਾ ਠਹਿਰ ਕੇ ਲੈ ਲਾਂਗੇ। ਮੈਂ ਕਿਹਾ ਕੁਛ ਨਹੀਂ ਹੁੰਦਾ, ਤੇ ਤੂੰ ਫਿਰ ਆਪਣੀ ਹੈ ਨਾ ਆਵਾਜ਼ ਕਲੀਅਰ ਨਹੀਂ ਜਾਂਦੀ ਤੇ ਫਿਰ ਐਂ ਗੱਲ ਜੀ ਨਹੀਂ ਬਣਦੀ।
ਫਿਰ ਅਸੀਂ ਉਹ ਦੁਕਾਨਦਾਰ ਵਾਲੇ ਨਾਲ ਦੁਕਾਨਦਾਰ ਨਾਲ ਸਾਰੀ ਗੱਲਬਾਤ ਕੀਤੀ।
Thank you, ਤੁਹਾਡੇ ਕਰਕੇ ਲਿਆ, ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਸਕੀ, ਇਸ ਕਰਕੇ ਲਿਆ, ਤੁਹਾਡੇ ਕਰਕੇ। ਸਾਰੇ ਭੈਣ ਭਰਾ ਜ਼ਰੂਰ ਸਾਥ ਦਿਓ।
ਭਾਈ ਵਧਾਈਆਂ ਦਿਓ ਇਹਨੂੰ ਜ਼ਰੂਰ, ਠੀਕ ਹੈ ਜੀ। ਅਤੇ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਇਹ ਸਿਰਫ ਤੁਹਾਡੀ ਬਦੌਲਤ ਨਾਲ ਹੀ ਇਹ ਕੁਛ ਸਾਨੂੰ ਮਿਲ ਰਿਹਾ, ਨਹੀਂ ਅਸੀਂ ਕਾਸੇ ਜੋਗੇ ਨਹੀਂ। ਜੇ ਅਸੀਂ ਸੋਚਦੇ ਹਾਂ ਵੀ ਅਸੀਂ ਆਪ ਕੀਤਾ, ਅਸੀਂ ਜੋ ਅਸੀਂ ਕੁਛ ਨਹੀਂ ਕੀਤਾ, ਜੋ ਭੈਣ ਭਰਾਵਾਂ ਦੇ ਆਸ਼ੀਰਵਾਦਾਂ ਨਾਲ ਸਾਨੂੰ ਇਹ ਚੀਜ਼ਾਂ ਨਸੀਬ ਹੁੰਦੀਆਂ। ਅਤੇ ਅਸੀਂ ਵੀ ਬਹੁਤ ਖੁਸ਼ ਹਾਂ ਇਸ ਚੀਜ਼ ਦੇ ਵਿੱਚ ਵੀ ਜੋ ਭੈਣ ਭਰਾਵਾਂ ਨਾਲ ਆਪਾਂ ਰਾਏ ਮਸ਼ਵਰਾ ਕੀਤਾ। ਪਹਿਲਾਂ ਵੀ ਅਸੀਂ ਇਸ ਵੀਡੀਓ
ਚਲੋ ਭਲਾ ਕਿਸ਼ਤਾਂ ਤੇ ਲਿਆ, ਫਿਰ ਵੀ ਖੁਸ਼ੀ ਬਹੁਤ ਹੁੰਦੀ ਆ।
ਵੀਡੀਓ ਵੀਡੀਓ ਵਾਚ ਕਰਨ ਲਈ ਅਤੇ ਸ਼ਾਰਟ, ਜਦੋਂ ਸ਼ਾਰਟ ਵੀਡੀਓ ਹੈ ਨਾ ਲੈ ਬਹਿੰਦੇ ਹਾਂ ਅਤੇ ਉਦੋਂ ਉਹ ਫੋਨ ਨਾ ਆਵਾਜ਼ ਨਹੀਂ ਸੀ ਪੂਰੀ ਆਉਂਦੀ, ਕੰਨਾਂ 'ਚ ਹੈੱਡਫੋਨ ਪਾ ਕੇ ਬਹਿਣਾ ਪੈਂਦਾ ਸੀਗਾ ਅਤੇ ਉਹ ਫਿਰ ਉਹ ਬਾਹਲਾ ਮੁਸ਼ਕਿਲ ਹੋ ਜਾਂਦਾ ਸੀਗਾ ਜਦੋਂ ਹੈੱਡਫੋਨ ਕੰਨਾਂ 'ਚ ਪਾਏ ਜਾਂਦੇ ਸੀਗੇ। ਅਤੇ ਇਹ ਫਿਰ ਮੈਨੂੰ ਇੱਕ ਦਿਨ ਆਂਹਦੀ ਵੀ ਇਸ ਤਰ੍ਹਾਂ ਕਰਕੇ ਵੀ ਮੇਰਾ ਤਾਂ ਦਿਲ ਜਿਹਾ ਨਹੀਂ ਮੰਨਦਾ ਹੈ ਨਾ, ਜਦੋਂ ਭੈਣ ਭਰਾ ਨਾਲ ਸਹੀ ਗੱਲ ਕਲੀਅਰ ਹੀ ਨਾ ਹੋਵੇ, ਕਿਤੇ ਆਵਾਜ਼ ਆ ਜਾਂਦੀ, ਕਿਤੇ ਆਵਾਜ਼ ਨਹੀਂ ਆਉਂਦੀ। ਬਾਕੀ ਹੈਂਡ ਫਰੀ ਕਰਨਾ ਪੈਂਦਾ ਸੀ। ਹੈਂਡ ਫਰੀ ਕਰਕੇ ਆਏ ਭੈਣਾਂ ਭਰਾਵਾਂ ਨਾਲ ਗੱਲਬਾਤ ਹੈ ਨਾ, ਕੋਈ ਬੰਦਾ ਕਈ ਵਾਰੀ ਪਾਸੇ ਆਸੇ ਆ ਜਾਂਦਾ ਅਤੇ ਉਵੇਂ ਗੱਲ ਜਿਹੀ ਨਹੀਂ ਬਣਦੀ ਸੀ। ਅਤੇ ਇਸ ਕਰਕੇ ਅਸੀਂ ਵੀਰੋ ਕਿਸ਼ਤਾਂ 'ਤੇ ਲਿਆ। ਅਤੇ ਬਾਕੀ ਇਹ ਤੁਹਾਨੂੰ ਦੱਸਣਗੇ ਕਿੰਨੇ ਚਿਰ ਦੀ ਗਰੰਟੀ ਹੈ। ਇੱਕ ਗਲਾਸ ਫਰੀ ਹੈ, ਇੱਕ
ਕਵਰ ਫ੍ਰੀ ਹੈ।
ਕਵਰ ਫਰੀ ਹੈ, ਇੱਕ ਗਿਫਟ ਵੀ ਦਿੱਤਾ ਸੀ ਇਹਨਾਂ ਨੂੰ ਉਹਨਾਂ ਨੇ।
ਗਿਫਟ ਹਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਉਹ ਵੀਡੀਓ ਹੁਣ ਬਣਾ ਕੇ ਰੱਖੀ ਆ, ਸਾਰੀ ਵੀਡੀਓ
ਹਾਂ ਹਾਂ, ਉਹ ਵੀ ਵੀਡੀਓ ਸ਼ੇਅਰ ਹੋ ਜੂਗੀ ਹੈ ਨਾ।
ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ।
ਅਤੇ ਸਿਰਫ ਇਉਂ ਆ ਵੀ ਸਾਨੂੰ ਤੁਹਾਡਾ ਆਸਰਾ, ਤੁਹਾਡਾ ਪਿਆਰ, ਤੁਹਾਡਾ ਸਤਿਕਾਰ ਅਤੇ ਤੁਹਾਡਾ ਆਸ਼ੀਰਵਾਦ, ਬਸ ਹੋਰ ਕੁਛ ਨਹੀਂ ਚਾਹੀਦਾ।
ਅਸੀਂ ਪਰਸੋਂ ਪਰਸੋਂ ਲੈ ਕੇ ਆਏ ਸੀ ਤੇ ਇਹਨੂੰ ਸੈਟਿੰਗ ਕਰਾਉਂਦੇ ਨੂੰ ਸਾਨੂੰ ਦੋ ਦਿਨ ਲੱਗ ਗਏ। ਸਾਰਾ ਕੁਝ ਡਾਟਾ ਸਾਨੂੰ ਇੱਧਰ ਕਰਨਾ ਪੈਣਾ ਸੀਗਾ ਤੇ ਹੁਣ ਫੇਰ ਹੀ ਅਸੀਂ ਵਲੌਗ ਚੜਾ ਸਕਾਂਗੇ। ਡੀ ਪੀ ਵਗੈਰਾ ਸਾਰਾ ਕੁਝ ਭਰਨਾ ਪਿਆ, ਇਸ ਕਰਕੇ ਹੁਣ ਇਹਨੂੰ ਚਾਲੂ ਕਰ ਲਿਆ ਏ। ਹੁਣ ਵੀਡੀਓ ਲਗਾਤਾਰ ਵਧੀਆ ਪ੍ਰੋਪਰ ਆਉਣੀ ਆ, ਰੋਜ਼ ਦੀ ਰੋਜ਼ ਵਲੌਗ ਆਇਆ ਕਰੂਗਾ ਤੁਹਾਡੇ ਭੈਣ ਭਰਾਵਾਂ ਦੇ ਆਸਰੇ ਨਾਲ, ਸਾਰਿਆਂ ਦੇ ਸੰਯੋਗ ਨਾਲ।
ਬਹੁਤ ਬਹੁਤ ਧੰਨਵਾਦ ਆ ਜੀ ਸਾਰੇ ਭੈਣ ਭਰਾਵਾਂ ਦਾ ਵੀ ਜਿਨ੍ਹਾਂ ਨੇ ਸਾਨੂੰ ਅਨਮਾਨਿਆ ਜਿਹਾ ਨੂੰ ਇੰਨਾ ਮਾਣ ਬਖਸ਼ਿਆ। ਅਸੀਂ ਤਾਂ ਬਹੁਤ ਛੋਟੇ ਸੀ, ਸਾਡੀ ਤਾਂ ਇੰਨੀ ਔਕਾਤ ਵੀ ਨਹੀਂ ਸੀ ਵੀ ਅਸੀਂ ਅਗਾਂਹ ਵੱਧ ਸਕਾਂਗੇ, ਪਰ ਜਦੋਂ ਭੈਣ ਭਰਾ ਬਰਾਬਰ ਆ ਕੇ ਖੜ੍ਹ ਜਾਂਦੇ ਆ, ਉਦੋਂ ਤਾਂ ਫਿਰ ਚਾਅ ਹੀ ਚੜ੍ਹ ਜਾਂਦਾ, ਉਦੋਂ ਤਾਂ ਫਿਰ ਐਂ ਟੈਨਸ਼ਨ ਮੰਨੀ ਦੀ ਵੀ ਕੋਈ ਡਿੱਕਾ ਹੀ ਨਹੀਂ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਸਾਰੇ ਭੈਣ ਭਰਾਵਾਂ ਦਾ। ਅਤੇ ਸਾਨੂੰ ਇੱਕ ਛੋਟੇ ਜਿਹੇ ਗਿਫਟ ਨਾਲ ਆਇਆ ਗਿਫਟ ਦਾ ਭਾਈ ਕਰਮਜੀਤ ਨੂੰ ਤੁਸੀਂ ਸਾਰਿਆਂ ਨੇ ਵਧਾਈਆਂ ਦੇਣੀਆਂ। ਅਤੇ ਲਓ ਜੀ, ਤੁਹਾਨੂੰ ਫੋਨ ਸੰਵੰਡਣਾ ਹੋਵੇ, ਇਹਨੂੰ ਤੰਦਰੁਸਤੀ ਹੋਵੇ ਹੈ ਨਾ, ਬਿਮਾਰ ਨਾ ਹੋਵੇ।
Thank you.
ਅਤੇ ਬਾਕੀ ਹੁਣ ਅਗਾਂਹ ਠੰਡ ਆਉਂਦੀ ਆ ਹੈ ਨਾ, ਇਹਨੂੰ ਕਿ ਵੀ ਭਾਈ ਰਜਾਈ ਰਜੂਈ 'ਚ ਤੇ ਤੌਲੀਆ ਤੋਂ ਜਾਂ ਕੋਈ ਨਵਾਂ ਇਹਦੇ ਹੱਥ ਝੱਗਾ ਲੈ ਆਵੇ, ਕਿਉਂ ਠੰਡ 'ਚ ਇਹ ਵੀ ਥੋੜ੍ਹੀ ਜਿਹੀ ਠੰਡ ਮਨਾ ਜਾਂਦੇ ਆ ਕਈ ਵਾਰੀ। ਅਤੇ ਬਸ ਵਧੀਆ।
ਬਈ ਇਹਨੂੰ ਭਾਈ ਸਵੰਡਣਾ ਹੋਵੇ, ਸੋਹਣਾ ਹੈ। ਧੰਨਵਾਦ ਤੁਹਾਡਾ, ਤੇ ਜਿਹੜਾ ਜਿਨ੍ਹਾਂ ਨੇ ਖਰੀਦਿਆ ਉਹਨਾਂ ਨੂੰ ਨਵੇਂ ਫੋਨ ਦੀਆਂ ਬਹੁਤ ਬਹੁਤ ਮੁਬਾਰਕਾਂ।
ਨਾਲੇ ਮੇਰੀ ਫਰੈਂਡ ਦਾ ਵਿਆਹ ਹੋ ਜਾਣਾ, ਉਹਦੇ ਹੱਥਾਂ ਦੀ ਨਿਸ਼ਾਨੀ ਆ ਗਿਫਟ ਇਹ। ਚਲੋ ਉਹਨੂੰ ਮੈਂ ਹਮੇਸ਼ਾ ਰੱਖੂੰਗੀ ਯਾਦ ਕਿ ਮੇਰੀ ਫਰੈਂਡ ਨੇ ਮੈਨੂੰ ਇਹ ਦਵਾ ਕੇ ਦਿੱਤਾ ਸੀ, ਮੇਰੇ ਨਾਲ ਹੈਲਪ ਕੀਤੀ ਸੀ।
ਉਹ ਮੇਰੀ ਭਤੀਜੀ ਹੈ, ਸਕੀ ਭਤੀਜੀ ਹੈ ਸਾਡੀ, ਉਹ ਫਰੈਂਡ ਫਰੈਂਡ ਨਹੀਂ, ਖਾਸ ਆ ਉਹ ਭਾਈ, ਫਰੈਂਡ ਹੀ ਕਿਹਾ ਜਾਣਾ ਨਾ।
ਮੇਰੀ ਬਹੁਤ ਜ਼ਿਆਦਾ ਖਾਸ ਫਰੈਂਡ ਆ।
ਜਦੋਂ ਔਖੇ ਵੇਲੇ ਵੀ ਭੱਜੇ ਆਉਣਾ, ਸੌਖੇ ਵੇਲੇ ਵੀ ਭੱਜੇ ਆਉਣਾ, ਕੋਈ ਮੁਸ਼ਕਲ ਨਹੀਂ ਗੀ। ਅਤੇ ਹੁਣ ਉਹਨੇ ਉਹਦਾ ਉਹਦੀ ਮੈਰਿਜ ਹੈ ਅਤੇ ਅਤੇ ਮੈਰਿਜ ਫਿਰ ਉਹ ਆਂਹਦੇ ਆ ਕਿ ਵੀ ਸਾਨੂੰ ਵੀ ਥੋੜ੍ਹੀ ਜਿਹੀ ਤਕਲੀਫ ਹੋਣ ਲੱਗ ਜਾਣੀ, ਦੂਰ ਚਲੇ ਜਾਣਾ ਉਹਨਾਂ ਨੇ।
ਦੁੱਖ ਵੀ ਆ ਮੈਰਿਜ ਆ, ਦੂਰ ਵੀ ਚਲੇ ਜਾਣਾ ਵਿਚਾਰੇ ਨੇ,
ਅਤੇ ਚਲੋ ਕੋਈ ਨਹੀਂ, ਉਹ ਆਂਹਦੇ ਦੂਰ ਬੈਠੇ ਵੀ
ਬਾਹਰਲੀ ਫਲੈ ਉੱਪਰਲੀ ਫਲੈਟ 'ਤੇ ਜਾਣਾ, ਬਾਹਰਲੀ ਕਨੇ।
ਚਲੋ ਪਰਮਾਤਮਾ ਨੂੰ ਤੰਦਰੁਸਤੀ ਬਖਸ਼ੇ ਵਿਚਾਰੀ ਨੂੰ, ਸੱਚੇ ਪਾਤਸ਼ਾਹ ਉਹਦੇ ਪਰਿਵਾਰ 'ਚ ਤੰਦਰੁਸਤੀ ਬਖਸ਼ੇ, ਮਿਹਰ ਭਰਿਆ ਹੱਥ ਰੱਖੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਆ ਸਾਰੇ ਭੈਣ ਭਰਾਵਾਂ ਦਾ। ਇਸ ਲਈ ਅਸੀਂ ਛੋਟਾ ਜਿਹਾ ਇੱਕ ਅੱਜ ਬਲੌਗ ਬਣਾਇਆ ਕਿ ਭੈਣ ਭਰਾਵਾਂ ਨਾਲ ਸਾਂਝਾ ਕਰੀਏ। ਅਸੀਂ ਤੁਹਾਡੇ ਤੋਂ ਉਹਲੇ ਕੋਈ ਕੁਛ ਚੀਜ਼ ਨਹੀਂ ਰੱਖਣੀ, ਅਸੀਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਿਆ ਕਰਾਂਗੇ। ਜਿਵੇਂ ਵੀ ਜਿਵੇਂ ਸਾਨੂੰ ਕੋਈ ਭੈਣ ਭਰਾ ਹੌਸਲਾ ਵਧਾਈ ਦਿੰਦਾ ਤਾਂ ਅਸੀਂ ਉਹ ਸਾਰਿਆਂ ਦਾ ਜ਼ਿਕਰ ਅਸੀਂ ਸਾਹਮਣੇ ਸ਼ੇਅਰ ਕਰਿਆ ਕਰਾਂਗੇ। ਤਦ ਤੱਕ ਲਈ ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਆ ਜੀ।
ਧੰਨਵਾਦ।
ਪਰਮਾਤਮਾ ਰਾਜੀ ਰੱਖੇ।
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਸਾਰੇ ਜਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਵਧੀਆ ਜੀ। ਅਸੀਂ ਅੱਜ ਗਏ ਸੀ ਮੋਗੇ, ਜ਼ਰੂਰੀ ਕੰਮ ਸੀ। ਆਪਣਾ ਫੋਨ ਸੀਗਾ ਖਰਾਬ ਕਈਆਂ ਦਿਨਾਂ ਤੋਂ, ਬਲੌਗਸ ਨਹੀਂ ਸੀ ਆ ਰਹੇ, ਇਸ ਕਰਕੇ ਕਿ ਹੁਣ ਅਸੀਂ ਲੈ ਕੇ ਆਏ ਹਾਂ ਕਿਸ਼ਤਾਂ 'ਤੇ ਫੋਨ। ਚਲੋ ਹੌਲੀ ਹੌਲੀ ਹੋ ਜਾਊਗਾ, ਲੈ ਜਾਣਗੀਆਂ, ਕੋਈ ਗੱਲ ਨਹੀਂ। ਦੇਖੋ ਸਾਰੇ ਜਾਣੇ, ਤੁਹਾਡੇ ਨਾਲ ਵੀ ਇਹ ਖੁਸ਼ੀ ਸਾਂਝੀ ਕਰਦੇ ਹਾਂ। ਹਾਂਜੀ, ਇਹ ਨਾਲ ਗਿਫਟ ਮਿਲਿਆ ਜੀ। ਚਲੋ ਕਹਿੰਦੇ ਵੀ ਹੈਂਡੀਕੈਪ ਆ, ਬਲੌਗ ਵੀ ਬਣਾਉਂਦੇ ਆ, ਚਲੋ ਕੋਈ ਗੱਲ ਨਹੀਂ, ਉਹਨਾਂ ਨੇ ਹੈ ਆਪਾਂ ਨੂੰ ਗਿਫਟ ਦਿੱਤਾ। Thank you, ਧੰਨਵਾਦ। ਮੋਗੇ ਲੈ ਕੇ ਆਏ ਆ ਇਸ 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 ਸ਼ੋਪ ਤੋਂ। ਹਾਂਜੀ, ਹੋਰ ਜੀ ਸਾਰੇ ਜਾਣੇ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਸਾਰੇ ਜਾਣੇ। ਦਿਓ ਜੀ ਵਧਾਈਆਂ, ਆਪਾਂ ਨਵਾਂ ਫੋਨ ਲੈ ਕੇ ਆਂਦਾ। ਹਾਂਜੀ ਜੀ, ਹੁਣ ਆਪਾਂ ਤੁਹਾਡੇ ਸਾਰਿਆਂ ਦੇ ਸਾਹਮਣੇ ਗਿਫਟ ਨੂੰ ਓਪਨ ਕਰਾਂਗੇ ਕਿ ਮਿਲਿਆ ਆਪਾਂ ਨੂੰ ਗਿਫਟ। ਹਜੇ ਆਪਾਂ ਨੂੰ ਨਹੀਂ ਪਤਾ ਵੈਸੇ ਕੀ ਆ, ਤੇ ਤੁਹਾਡੇ ਸਾਰਿਆਂ ਦੇ ਸਾਹਮਣੇ ਓਪਨ ਕਰਾਂਗੇ ਆਪਾਂ।
ਦੇਖਦੇ ਹਾਂ ਕੀ ਚੀਜ਼ ਨਿਕਲਦੀ ਆ। ਵੈਸੇ ਪਤਾ ਤਾਂ ਹਜੇ ਮੈਨੂੰ ਨਹੀਂ ਕੀ ਨਿਕਲੂਗਾ। ਮੇਰੇ ਕੋਲ ਤਾਂ ਸਟੈਂਡ ਵੀ ਟੁੱਟ ਗਿਆ। ਅੱਗੇ ਸਟੈਂਡ ਤੇ ਲਾ ਕੇ ਫੋਨ ਵਧੀਆ ਵੀਡੀਓ ਬਣਾਉਣੀਆਂ ਬਹੁਤ ਸੌਖੀਆਂ ਸੀ। ਸੱਚੀ ਮੇਰਾ ਖਲਾਰਾ ਵੀ ਵਿੱਚ ਆਊਗਾ। ਜ਼ਰੂਰ ਸਾਰੇ ਭੈਣ ਭਰਾ ਸਮਝਿਓ ਕਿ ਜਲਦੀ ਜਾਣਾ ਪਿਆ ਬੱਚਿਆਂ ਤੋਂ, ਵੀ ਜਲਦੀ ਮੁੜ ਆਈਏ ਪਹਿਲਾਂ ਪਹਿਲਾਂ, ਇਸ ਕਰਕੇ ਕਿ ਹਜੇ ਮੈਂ ਖਲਾਰਾ ਵੀ ਨਹੀਂ ਚੱਕ ਸਕੀ। ਝਾੜੂ ਵਗੈਰਾ, ਪੋਚਾ ਵਗੈਰਾ ਹੋ ਗਿਆ ਸੀਗਾ ਬੈੱਡ ਦਾ, ਹਜੇ ਸਾਰਾ ਚੱਕਣਾ ਬਾਕੀ ਹੈ। ਦੇਖੋ ਜੀ ਸਾਰੇ ਭੈਣ ਭਰਾ, ਨਿਕਲਿਆ ਜੀ ਆਪਾਂ ਨੂੰ ਕੱਪ। Thank you, ਧੰਨਵਾਦ ਉਹਨਾਂ ਦਾ, ਵੀਰਾਂ ਦਾ, ਸ਼ੌਪ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਹੁਣ ਇਹਦੇ 'ਚ ਆਪਾਂ ਪੀਆ ਕਰਾਂਗੇ ਚਾਹ, ਕੋਈ ਭੈਣ ਭਰਾ ਆਊਗਾ ਇਹਦੇ 'ਚ ਪਿਆਵਾਂਗੇ ਚਾਹ ਸਾਨੂੰ। ਬਹੁਤ ਵਧੀਆ, thank you. ਇਹ ਤੁਹਾਡੇ ਕਰਕੇ, ਸਾਰੇ ਭੈਣ ਭਰਾਵਾਂ ਦੇ ਕਰਕੇ ਆਪਾਂ ਨੂੰ ਵੀ ਬਲੌਗ ਬਣਾ ਸਕੀਏ ਵਧੀਆ ਵਧੀਆ, ਇਸ ਕਰਕੇ ਲੈ ਕੇ ਆਂਦਾ ਬਣਾਉਣਾ ਪਿਆ। ਹੁਣ ਮੈਂ ਇਹਨਾਂ ਵਾਲੇ ਫੋਨ 'ਚ ਵੀਡੀਓ ਬਣਾਈ ਆ ਅਤੇ ਆਪਦੇ ਫੋਨ 'ਤੇ ਸੈਂਡ ਕਰਕੇ, ਅਤੇ ਹੁਣ ਇੱਥੋਂ ਆਪਣੇ ਬਲੌਗ ਵਧੀਆ ਤਰੀਕੇ ਨਾਲ ਆਇਆ ਕਰਨਗੇ। ਸਾਰੇ ਭੈਣ ਭਰਾ ਜ਼ਰੂਰ ਸਾਥ ਦਿਓ ਸਾਰੇ ਜਾਣੇ, ਤੁਹਾਡੇ ਸਹਿਯੋਗ ਦੇ ਕਰਕੇ ਹੀ ਆਪਾਂ ਇਹ ਕਿਸ਼ਤ ਵੀ ਲਾ ਸਕੀਏ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ।
ਬੱਚਿਆਂ ਨੂੰ ਹੋਈ ਬਹੁਤ ਖੁਸ਼ੀ ਵੀ ਗਿਫਟ ਮਿਲੇ ਦੀ। ਹੌਲੀ ਹੌਲੀ ਕੱਢੋ ਪੁੱਤ ਪਿਆਲੀਆਂ, ਹੌਲੀ ਹੌਲੀ ਧਿਆਨ ਨਾਲ। ਆਈਂ ਵਿੱਚ ਰੱਖਣੀਆਂ, ਆਪਾਂ ਤੋੜਨਾ ਨਹੀਂ ਪੁੱਤ,
ਕਿੱਥੇ ਯਾਰ?
ਬਾਅਦ ਚ ਆਈਂ ਵਿੱਚ ਲਾ ਦੇਣੀ ਆ, ਹੌਲੀ ਹੌਲੀ ਧਿਆਨ ਨਾਲ। ਮੈਂ ਤਾਂ ਇੱਕ ਹੀ ਖੋਲੀ ਸੀ ਪਹਿਲਾਂ। ਹਾਂ, ਪਿਆਰ ਨਾਲ ਹੌਲੀ ਹੌਲੀ ਖਿੱਚੋ। ਛੇ ਕੱਪ ਆ।
ਚਲੋ ਉਹ।
ਚਲਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ। ਅੱਜ ਅਸੀਂ ਲੈ ਕੇ ਆਏ ਹਾਂ ਨਵਾਂ ਫੋਨ। ਹਾਂਜੀ, ਇਹਦੇ ਅਨਬਾਕਸਿੰਗ ਕਰਦੇ ਹਾਂ।
ਪਾਰਟੀ ਲਓ ਜੀ, ਪਾਰਟੀ ਮੰਮਾ ਤੋਂ।
ਆਹ ਵੇਖੋ ਜੀ ਜਮਾ।
ਹਾਏ ਹਾਏ,
ਉਹਦੇ ਦੇ।
ਆਹ ਵੇਖੋ ਜੀ।
ਸੋਹਣਾ ਹੈ, ਵਧੀਆ ਲੱਗਿਆ।
ਹਾਏ, ਇਹ ਤਾਂ ਤੇਰੇ ਵਰਗਾ ਹੀ ਆ, ਤੇਰੇ ਵਰਗਾ ਹੀ।
ਓਪੋ ਦਾ ਹੀ ਆ, ਡੈਡੀ ਵਾਲੇ ਨਾਲ ਦਾ ਹੀ ਆ ਪੁੱਤ।
ਓਪੋ।
ਹੂੰ।
ਜਿਹੜੇ ਚੈਨਲ ਬਣਾਏ ਸੀ ਉਹ ਫੇਰ ਬਣਾਉਣਾ ਪੈਣਾ।
ਹੁਣ ਇਹਦੇ ਚ ਬਣਾ ਲਾਂਗੇ ਆਪਾਂ।
ਦੂਰੀ ਤੋਂ।
ਆ YouTube ਕਦੋਂ ਚੱਲਦਾ? ਕਿੰਨੇ ਸੋਹਣੇ ਸੋਹਣੇ ਕੱਪ ਦੇਖੋ ਜੀ।
ਇੱਕ ਦੂਸਰੇ ਚ ਨਾ ਮਾਰੀ। ਛੇ ਕੱਪ ਨਿਕਲੇ ਵਿੱਚ।
ਫਰੀ?
ਹਾਂ, ਫ੍ਰੀ।
ਫ੍ਰੀ?
ਹਾਂ ਵੀ ਗਿਫਟ ਮਿਲਿਆ ਹੋਵੇ, ਉਹਦੇ ਚ ਪੈਕ ਕੀਤਾ ਸੀ, ਗਿਫਟ ਮਿਲਿਆ ਨਾਲ।
ਫ੍ਰੀ ਮੇ ਫ੍ਰੀ। ਆ ਵੇਖੋ ਜੀ, ਆ ਇਹਦੇ ਵਿੱਚ ਪੈਕ ਕੀਤਾ ਸੀਗਾ ਜੀ ਆ ਲਿਫਾਫੇ ਵਿੱਚ।
ਬੱਚਿਆਂ ਨੂੰ ਲਿਆਤੇ ਸੀ ਅੱਜ ਬਰਗਰ, ਵੈਸੇ ਬਹੁਤ ਟਾਈਮ ਬਾਅਦ ਲਿਆ ਕੇ ਦੇਈਦੇ, ਕਦੇ ਨਹੀਂ ਲਿਆ ਕੇ ਦੇਈਦੇ ਰੋ ਇਹਨਾਂ ਨੂੰ, ਅੱਜ ਹੀ ਲਿਆਤੇ।
ਬਰਗਰ ਬਰਗਰ ਬਰਗਰ। ਤਾਂ ਬਰਗਰ ਵੈਸੇ ਬਰਗਰ ਬਰਗਰ ਵੈਸੇ ਹਰ ਰੋਜ਼ ਹਰ ਹਰ ਦਿਨ ਤੇ ਹਰ ਰੋਜ਼ ਨਹੀਂ ਖਾਣੇ ਚਾਹੀਦੇ, ਇਹ ਆਪਣੀ ਸਿਹਤ ਲਈ ਚੰਗੇ ਨਹੀਂ।
ਹਾਂ, ਚਲੋ ਅੱਜ ਲਿਆਤੇ ਖੁਸ਼ੀ ਕਰਕੇ ਚਲੋ।